ਅਸਲਾਮ ਅਲੈਕੁਮ। ਉਮੀਦ ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕਰਨਲ ਮਾਮਲੇ ਨੂੰ ਲੈ ਕੇ ਆਰਮੀ ਦਾ ਸਬਰ ਜਿਹੜਾ ਵੈ ਉਹ ਟੁੱਟ ਗیا ہیگا ਵੈ, ਉਹਦੀ ਹੱਦ ਖਤਮ ہو ਗਈ ਹੈ। ہن ਆਰਮੀ ਦੇ اک ਨੌਜਵਾਨ ਨੇ ਸੀਐਮ ਭਗਵੰਤ ਮਾਨ ਨੂੰ ਵੱਡੀ ਧਮਕੀ ਲਾ ਦਿੱਤੀ ਹੈ, ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਵੀ ਹੋਸ਼ ਉੱਡ ਗਏ ਹੈ। ਕੀ ਧਮਕੀ ਲਾਈ ਹੈ, ਇਸ ਦੇ ਬਾਰੇ ਅਸੀਂ اج ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਹੀ ਅਹਿਮ ਵੀਡੀਓ ہیگی ہے۔ تہاڈے اگے ਰਿਕੁਐਸਟ ہے، ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਮੁਕੰਮਲ ਜਾਣਕਾਰੀ ਹਾਸਲ ਹੋ ਸਕੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਗੱਲਬਾਤ।
ਬਹੁਤ ਵੱਡੀ ਖਬਰ ਹੈ ਜਿਹੜੀ ਕਿ ਤੁਸੀਂ ਦੇਖਣ ਜਾ ਰਹੇ ਹੋ। ਸੀਐਮ ਮਾਨ ਨੂੰ ਆਰਮੀ ਦੀ ਬਹੁਤ ਵੱਡੀ ਧਮਕੀ, ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡੀ ਧਮਕੀ ਦੇ ਦਿੱਤੀ ਹੈ ਆਰਮੀ ਨੇ, ਕਿਉਂਕਿ ਇੱਕ ਪਾਸੇ ਕਰਨਲ ਮਾਮਲਾ ਹਾਈਲਾਈਟ ਹੋ ਚੁੱਕਿਆ ਹੈ ਔਰ ਦੂਜੇ ਪਾਸੇ ਸੈਨਾ, ਜਿਹੜੀ ਕਿ ਸੈਨਾ ਸੈਂਟਰ ਦੇ ਕੰਟਰੋਲ ਦੇ ਵਿੱਚੋਂ ਵੀ ਬਾਹਰ ਹੁੰਦੀ ਨਜ਼ਰ ਆ ਰਹੀ ਹੈ ਔਰ ਸੈਂਟਰ ਦੇ ਵੀ ਹੋਸ਼ ਉੱਡ ਗਏ ਨੇ। ਜਿਹੜੀ ਖਬਰ ਤੁਸੀਂ ਵੇਖਣ ਜਾ ਰਹੇ ਹੋ, ਇੱਕ ਐਸੀ ਨੌਜਵਾਨ ਦੀ ਧਮਕੀ ਆਉਂਦੀ ਆਰਮੀ ਦੇ ਵਿੱਚੋਂ, ਭਗਵੰਤ ਮਾਨ ਦੇ ਵੀ ਹੋਸ਼ ਉੱਡ ਗਏ। ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦਾ ਬਿਆਨ ਤੱਕ ਨਹੀਂ ਆਉਂਦਾ। ਕਰਨਲ ਮਾਮਲੇ ਦੇ ਵਿੱਚ ਕੋਈ ਬਿਆਨ ਨਹੀਂ ਆਉਂਦਾ, ਨਾ ਹੀ ਸੈਂਟਰ ਦੇ ਵਿੱਚੋਂ ਆਉਂਦਾ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਕਰਨਲ ਸਾਹਿਬ ਕੁੱਟੇ ਗਏ ਔਰ ਸਾਨੂੰ ਉਹਦਾ ਦੁੱਖ ਹੈ। ਯਾਨੀ ਕੋਈ ਵੀ ਕਿਸੇ ਵੀ ਲੀਡਰ ਦਾ ਇੱਕ ਬਿਆਨ ਤੱਕ ਨਹੀਂ ਆਉਂਦਾ, ਉਹ ਚਾਹੇ ਪੰਜਾਬ ਹੋਵੇ, ਚਾਹੇ ਹੋਵੇ ਸੈਂਟਰ। ਪਰ ਦੂਜੇ ਪਾਸੇ ਸੈਨਾ ਦਾ ਜਿਹੜਾ ਗੁੱਸਾ ਹੈ, ਉਹ ਯਾਨੀ ਜਿਹੜਾ ਸਬਰ ਦਾ ਬੰਨ੍ਹ ਸੀ, ਉਹ ਟੁੱਟ ਚੁੱਕਿਆ ਹੈ। ਤੇ ਹੁਣ ਜਿਹੜੀ ਤੁਸੀਂ ਖਬਰ ਵੇਖੋਗੇ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਿਸ ਕਦਰ ਯਾਨੀ ਕਿਸ ਤਰ੍ਹਾਂ ਦਾ ਨਖਿੱਧਾ ਤੇ ਨਿਕੰਮਾ ਨਿਕਲ ਗਿਆ। ਜਿਹੜੀ ਆਰਮੀ ਸਾਡੀ ਸੁਰੱਖਿਆ ਕਰਦੀ ਹੈ, ਉਸੇ ਆਰਮੀ ਦੇ ਨੌਜਵਾਨ ਦੀ ਕੁੱਟਮਾਰ ਹੁੰਦੀ ਹੈ, ਫਿਰ ਉਸੇ ਆਰਮੀ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਨਾ ਪੈਂਦਾ ਹੈ ਔਰ ਫਿਰ ਵੀ ਜਿਹੜੀ ਕਿ ਐਫਆਈਆਰ ਮਸਾਂ ਦਰਜ ਹੁੰਦੀ ਹੈ ਔਰ ਫਿਰ ਜਿਹੜਾ ਕਿ ਹਾਈ ਕੋਰਟ ਦੇ ਵਿੱਚ ਚਲਿਆ ਜਾਂਦਾ ਕੇਸ, ਔਰ ਉਸ ਤੋਂ ਬਾਅਦ ਫਿਰ ਵੀ ਸਬਰ ਦਾ ਬੰਨ੍ਹ ਜਿਹੜਾ ਟੁੱਟ ਗਿਆ। ਤਾਂ ਹੁਣ ਤੁਸੀਂ ਵੇਖੋਗੇ ਜਿਹੜੀ ਕਿ ਆਰਮੀ ਆ, ਉਹ ਸੀਐਮ ਮਾਨ ਨੂੰ ਕੀ ਕਹਿ ਰਹੀ ਹੈ। ਪਹਿਲਾਂ ਤੁਹਾਨੂੰ ਮੈਂ ਇਹਦਾ ਬਿਆਨ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਕਿ ਆਰਮੀ ਦੇ ਕਮਾਂਡਰ ਸਾਹਿਬ ਨੇ, ਉਹਨਾਂ ਨੇ ਕੀ ਬਿਆਨ ਦਿੱਤੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਇੱਕ ਪਾਸੇ ਨੌਜਵਾਨ ਪੰਜਾਬ ਦੇ ਵਿੱਚ ਐਡਾ ਵੱਡਾ ਪ੍ਰਦਰਸ਼ਨ ਕਰ ਰਹੇ ਆ, ਸਿੱਧੇ ਹੀ ਯਾਨੀ ਸੀਐਮ ਮਾਨ ਦੇ ਖਿਲਾਫ ਹੋ ਗਏ ਨੇ, ਬਹੁਤ ਵੱਡੀ ਧਮਕੀ ਦੇ ਦਿੱਤੀ ਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਵੀ ਛੱਡ ਦੇਵੇ, ਜਿਹੜਾ ਆਪਣੇ ਬੱਚਿਆਂ ਨੂੰ ਛੱਡ ਦੇਵੇ, ਉਹਨੂੰ ਕਿਸੇ ਦੇ ਬੱਚਿਆਂ ਦੇ ਤੇ ਕਿਸੇ ਦੇ ਸਵਾਗ ਨਹੀਂ ਕੋਈ ਦਰਦ ਨਹੀਂ ਹੋ ਸਕਦਾ। 10 ਦਿਨ ਬੀਤ ਚੁੱਕੇ ਨੇ, 10 ਦਿਨ। ਇਸ ਬਦਕਿਸਮਤ ਇਨਸਾਨ ਤੋਂ, ਬੇਈਮਾਨ ਇਨਸਾਨ ਤੋਂ, ਕੋਈ ਚਾਰ ਦੇ ਲੱਤ ਤੋਂ ਇੱਕ ਵੀ ਲਫ਼ਜ਼ ਸਾਡੀ ਵਰਦੀ ਦੇ ਹੱਕ 'ਚ ਨਹੀਂ ਬੋਲਣ ਦਾ ਮੌਕਾ ਮਿਲਿਆ ਸੀ। ਉਹ ਜਿਹੜਾ ਚਮਚਾ ਹੋਵੇ ਚਮਚਾ, ਓਏ ਆਪ ਨਹੀਂ ਮੂੰਹ 'ਚ ਪੈਂਦਾ, ਉਹਨੂੰ ਕਿਸੇ ਹੱਥ ਦੀ ਜ਼ਰੂਰਤ ਪੈਂਦੀ ਆ। ਇਹ ਕੇਜਰੀਵਾਲ ਦਾ ਚਮਚਾ, ਇਹ ਸਾਨੂੰ ਅੱਜ ਇਹ ਗੱਲ ਯਾਦ ਕਰਕੇ ਚੱਲਿਓ, ਇਹ ਗੱਲ ਮਨਾਂ 'ਚ ਠਾਣ ਕੇ ਚੱਲਿਓ।
ਜੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਇਨਸਾਫ ਨਾ ਮਿਲਿਆ, ਇੱਕ ਫੌਜੀ ਸਹੁੰ ਖਾਂਦਾ ਨਾ ਮੋਰਚੇ 'ਚ ਖੜਾ ਹੋ ਕੇ, ਆਖਰੀ ਗੋਲੀ, ਆਖਰੀ ਦਮ ਤੱਕ ਮੋਰਚਾ ਨਹੀਂ ਛੱਡੂ ਸ਼੍ਰੀਮਾਨ। ਅੱਜ ਵਾਅਦਾ ਕਰਦੇ ਆ ਕਿ ਬਾਠ ਸਾਹਿਬ, ਅਗਰ ਤੁਹਾਨੂੰ ਇਨਸਾਫ ਨਾ ਮਿਲਿਆ, ਇਸ ਨੂੰ ਖੂਨ ਦਾ ਇੱਕ ਕਤਰਾ ਬਹਾ ਦਾਂਗੇ ਔਰ ਆਪਣੀ ਜ਼ਿੰਦਗੀ ਦਾ ਇੱਕ ਸਾਹ ਤੁਹਾਡੇ ਲੇਖੇ ਲਾ ਦਾਂਗੇ। ਉਹ ਯਾਦ ਰੱਖਿਓ, ਇਹਨਾਂ ਨੇ ਇਨਸਾਫ ਦਿੰਦੇ ਰਹਿਣਾ ਨਹੀਂ ਹੈ। ਇਹਨਾਂ ਨੂੰ ਲੱਗਦਾ ਕਿ ਫੌਜੀ ਨੇ, ਬਿਲਟਾਂ ਦੇ ਬੱਝੇ ਹੋਏ ਨੇ, ਉਹ 2 ਮਿੰਟ ਦਾ ਰੌਲਾ ਪਾ ਕੇ ਤੁਰ ਜਾਣਾ। ਇਹਨਾਂ ਨੂੰ ਪਤਾ ਨਹੀਂ, ਉਹ ਜਿਹੜਾ ਆਪਣੇ ਬਾਰਡਰ ਦੀ ਖਾਤਰ ਮਰ ਸਕਦਾ, ਜਿਹੜਾ ਆਪਣੇ ਬਾਰਡਰ ਦੀ ਖਾਤਰ ਮਰ ਸਕਦਾ, ਓਏ ਆਪਣੀ ਅਣਖ ਖਾਤਰ ਵੀ ਉਹ ਤੇਰੇ ਖੂਨ ਪਸੀਨੇ ਦੇ, ਜਿਹੜਾ ਤੂੰ ਬੇਈਮਾਨੀਆਂ ਕਰ ਕਰਕੇ ਆਪਣੇ ਘਰ ਭਰਨ ਲੱਗਾ ਨਾ, ਉਹਦੀ ਗੱਡੀ ਡੋਬ ਡੋਬ ਕੇ ਤੈਨੂੰ ਗੋਡੇ ਥੱਲੇ ਨਾ ਲਿਆ ਨਾ, ਇੱਕ ਗੱਲ ਯਾਦ ਰੱਖਿਓ, ਇਹ ਨਾਨਕ ਨੂੰ ਵੀ ਦੱਸ ਦਿਓ, ਇਹ ਬਾਬੇ ਨਾਨਕ ਦਾ ਨਾਂ ਨੂੰ ਦਾਗ ਆਇਆ ਦਾਗ। ਨਹੀਂ ਖੂਨ ਦੇ ਵਿੱਚ ਇਨਸਾਫ ਦਾ, ਨਹੀਂ ਇਨਸਾਫ। ਇਹ ਬੇਈਮਾਨ ਇਨਸਾਨ ਆ। ਅੱਜ ਇੱਕ ਗੱਲ ਯਾਦ ਰੱਖਿਓ, ਇਹ ਜਿਹੜੇ ਚਾਰ ਕੈਪਟਨ ਨੇ, ਜਿਹੜੇ ਲੜਦੇ ਆ, ਇੰਸਪੈਕਟਰ ਰਹੇ ਆ, ਇਹਨਾਂ ਦੀ ਕਾਰਵਾਈ ਹੁੰਦੀ ਕਰੋ। ਹੋ ਸਕਦਾ ਉਹਨਾਂ ਦੇ ਵਿੱਚ ਨਾਨਕ ਦਾ ਜਵਾਈ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਭਗਵੰਤ ਮਾਨ ਦਾ ਭਤੀਜਾ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਕਿਸੇ ਮੰਤਰੀ ਦਾ ਹੋਰ ਸਾਲਾ ਹੋਵੇ। ਅਸੀਂ ਚਾਹੇ ਜੋ ਮਰਜ਼ੀ ਹੋ ਜਾਏ, ਛੱਡਦੇ ਨਹੀਂ ਪਿਓ ਦੇ ਪੁੱਤਾਂ ਨੂੰ ਜਦ ਤੱਕ ਖੂੰਜੇ ਨਹੀਂ ਲਾਉਂਦੇ। ਜੇ ਸਾਡੇ ਉਹ ਕੈਪਟਨ ਸਾਡੇ ਕਰਨਲ ਸਾਹਿਬ ਦੇ ਨੱਕ ਤੇ ਮੁੱਕਾ ਨਾ ਵੱਜਿਆ ਹੁੰਦਾ ਨਾ, ਇਹਦੇ ਪਿਓ ਦੇ ਪੁੱਤ ਨੂੰ ਜੰਮਣਾ ਨਾ ਸਿਖਾ ਦਿੰਦੇ ਨਾ, ਤਾਂ ਯਾਦ ਕਰ ਲੈਂਦੇ। ਅੱਜ ਸਾਡੀ ਇਨਸਾਨੀਅਤ, ਸਾਡੀ ਸ਼ਰੀਫੀ ਤੇ ਸਾਡੇ ਸੌ ਸੌ ਦਾ ਫਾਇਦਾ ਮੈਂ ਦੇ ਰਿਹਾ ਇਹਨਾਂ ਨੂੰ। ਮਨਜ਼ੂਰ ਹੈ?
ਯਾਨੀ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਫੌਜ ਭੜਕ ਚੁੱਕੀ ਹੈ। ਫੌਜ ਦੇ ਨੌਜਵਾਨ ਅੱਗ ਦੀ ਤਰ੍ਹਾਂ ਯਾਨੀ ਇੱਕ ਲਾਲ ਹੋ ਚੁੱਕੇ ਨੇ ਤੇ ਵੀਡੀਓ ਵਾਇਰਲ ਹੋ ਗਈ ਹੈ। ਸਿੱਧਾ ਸੀਐਮ ਮਾਨ ਨੂੰ ਅਰਵਿੰਦ ਕੇਜਰੀਵਾਲ ਦਾ ਚਮਚਾ ਕਿਹਾ ਗਿਆ, ਚਮਚਾ। ਯਾਨੀ ਉਹ ਦਿੱਲੀ ਤੋਂ ਸਰਕਾਰ ਚਲਾਉਂਦੇ ਨੇ, ਉਹ ਤਾਂ ਖੁਦ ਆਪ ਵੀ ਮੰਨ ਜਾਂਦੇ ਨੇ ਕਿ ਸਾਡੀ ਸਰਕਾਰ ਦਿੱਲੀਓਂ ਚੱਲਦੀ ਹੈ। ਔਰ ਦੂਜੇ ਪਾਸੇ ਭਗਵੰਤ ਮਾਨ ਦਾ ਇੱਕ ਵੀ ਬਿਆਨ ਤੱਕ ਨਹੀਂ ਜਾਂਦਾ। ਔਰ ਉਸ ਤੋਂ ਬਾਅਦ ਜਦੋਂ ਇਹ ਸੰਘਰਸ਼ ਪੂਰਾ ਯਾਨੀ ਹਾਈਲਾਈਟ ਹੋ ਜਾਂਦਾ, ਉਹ ਯਾਨੀ ਕਿ ਮੁਲਕਾਂ ਦੇ ਵਿੱਚ ਚਲਿਆ ਜਾਂਦਾ, ਕੇਂਦਰ ਦੇ ਕੰਨਾਂ ਤੱਕ ਜੂੰ ਨਹੀਂ ਸਰਕਦੀ। ਉਸ ਤੋਂ ਬਾਅਦ ਸਾਡੇ ਪੰਜਾਬ ਦੇ ਵਿੱਚੋਂ ਨਾ ਕੋਈ ਮੰਤਰੀ, ਨਾ ਕੋਈ ਐਮਪੀ ਤੇ ਨਾ ਕੋਈ ਐਮਐਲਏ, ਨਾ ਸਾਡਾ ਮੁੱਖ ਮੰਤਰੀ, ਕੋਈ ਵੀ ਜਵਾਬ ਜਾਂ ਕੋਈ ਵੀ ਪ੍ਰਕਿਰਿਆ ਤੱਕ ਨਹੀਂ ਆਉਂਦੀ। ਇੱਕ ਮੋਬਾਈਲ ਦੇ ਉੱਤੇ, ਆਪਦੇ ਫੋਨ ਦੇ ਉੱਤੇ ਵੀ ਕੋਈ ਟਵੀਟ ਕਰਕੇ ਉਸ ਬੰਦੇ ਨੇ ਕੋਈ ਵੀ ਯਾਨੀ ਆਪਣੇ ਵੱਲੋਂ ਦੁੱਖ ਜ਼ਾਹਿਰ ਨਹੀਂ ਕੀਤਾ। ਤਾਂ ਸੀਐਮ ਮਾਨ ਤੇ ਜਿਹੜਾ ਹੁਣ ਆਰਮੀ ਦਾ ਗੁੱਸਾ ਉਹ ਕਿਤੇ ਨਾ ਕਿਤੇ ਫੁੱਟਦਾ ਨਜ਼ਰ ਆ ਰਿਹਾ ਹੈ। ਔਰ ਪੰਜਾਬ ਦੇ ਮੁੱਖ ਮੰਤਰੀ ਨੇ ਬੀਤੇ ਦਿਨ ਜਿਹੜਾ ਟਾਈਮ ਦਿੱਤਾ ਹੈ, ਉਹ 31 ਤਰੀਕ ਤੱਕ ਦਾ ਹੈ। ਯਾਨੀ ਉਸ ਦਿਨ ਵੀ ਦੇਖਣ ਵਾਲੀ ਗੱਲ ਹੈ, ਜਿਹੜੇ ਕਿ 2 ਦਿਨ ਬਾਕੀ ਨੇ, ਕਿ 31 ਤਰੀਕ ਨੂੰ ਯਾਨੀ ਸੀਐਮ ਮਾਨ ਆਪਣਾ ਫਰਜ਼ ਨਿਭਾਉਂਦੇ ਹੋਇਆਂ ਉਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਪਾਉਂਦੇ ਆ ਜਾਂ ਨਹੀਂ ਪਾਉਂਦੇ, ਕਿਉਂਕਿ ਇਕੱਲੇ ਉਹ ਪੁਲਿਸ ਆਫੀਸਰ ਹੀ ਨਹੀਂ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਦੋਸ਼ੀ ਉਹ ਲੋਕ ਵੀ ਨੇ ਜਿਨ੍ਹਾਂ ਨੇ ਉਹਨਾਂ ਨੂੰ ਬਚਾਇਆ। ਯਾਨੀ ਸਿੱਧਾ ਨਿਸ਼ਾਨਾ ਜਾਂਦਾ ਹੈ ਜਿਹੜੇ ਕਿ ਉੱਥੋਂ ਦੇ ਐਸਐਸਪੀ ਸਾਹਿਬ ਨੇ ਨਾਨਕ ਸਿੰਘ, ਇਹਦੇ ਨਾਮ ਤੇ ਵੀ ਬਹੁਤ ਸਾਰੀਆਂ ਟਿੱਪਣੀਆਂ ਹੋ ਰਹੀਆਂ ਨੇ, ਕਿਉਂਕਿ ਨਾਮ ਹੈ ਨਾਨਕ ਸਿੰਘ ਐਸਐਸਪੀ, ਯਾਨੀ ਗੁਰੂ ਨਾਨਕ ਦੇਵ ਦਾ ਨਾਮ ਆ ਜਾਂਦਾ ਤਾਂ ਉਹ ਕਹਿੰਦੇ ਵੀ ਇਹ ਬਾਬਰ ਵਾਲੇ ਕੰਮ ਕਰ ਰਿਹਾ। ਕਿਤੇ ਨਾ ਕਿਤੇ ਜਿਹੜਾ ਨਾਨਕ ਬਾਬੇ ਦਾ ਨਾਮ ਰੱਖਿਆ, ਉਹਨੂੰ ਵੀ ਯਾਨੀ ਕਿ ਦੁਰਪ੍ਰਯੋਗ ਹੋ ਰਿਹਾ, ਯਾਨੀ ਕੰਮ ਕਰਨੇ ਕ੍ਰਿਮੀਨਲ ਔਰ ਦੂਜੇ ਪਾਸੇ ਨਾਮ ਬਾਬੇ ਨਾਨਕ ਵਾਲਾ। ਇਹ ਸਾਡੀ ਜਨਤਾ ਪੰਜਾਬ ਦੀ ਬਹੁਤ ਜ਼ਿਆਦਾ ਖਫਾ ਇਸ ਗੱਲ ਤੋਂ ਵੀ ਹੈ ਕਿ ਇਹਦਾ ਨਾਮ ਆ ਜਿਹੜਾ, ਉਹਦਾ ਵੀ ਦੁਰਪ੍ਰਯੋਗ ਕੀਤਾ ਜਾ ਰਿਹਾ। ਤਾਂ ਪੰਜਾਬ ਵਾਲੇ ਜਿੰਨੇ ਵੀ ਤੁਸੀਂ ਭੈਣ ਭਰਾ ਇਹਨਾਂ ਗੱਲਾਂ ਬਾਤਾਂ ਦੇ ਹੱਕ ਵਿੱਚ ਹੁੰਦੇ ਹੋ, ਆਪਦੀ ਪ੍ਰਤੀਕਿਰਿਆ ਔਰ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕਰਨ ਦਾ ਤੁਹਾਡਾ ਹੱਕ ਬਣਦਾ ਹੁੰਦਾ, ਕਿਉਂਕਿ ਮੁਲਕ ਦੇ ਲੋਕ, ਬਾਹਰਲੇ ਮੁਲਕਾਂ ਦੇ ਲੋਕ ਇਸ ਮਾਮਲੇ ਦੇ ਵਿੱਚ ਕਰਨਲ ਸਾਹਿਬ ਦੇ ਹੱਕ ਵਿੱਚ ਨੇ। ਉਹ ਚਾਹੇ ਕਿਸੇ ਵੀ ਵਰਗ ਦਾ ਬੰਦਾ ਹੈ, ਉਹਦੇ ਨਾਲ ਧਰਮ ਨਹੀਂ ਹੈਗਾ, ਉਹਦੇ ਨਾਲ ਸਿਰਫ ਆਪਣੇ ਦੇਸ਼ ਦੀ ਰੱਖਿਆ ਲਈ, ਉਹ ਸਾਡੇ ਪ੍ਰੋਟੈਕਟ ਕਰਨ ਲਈ ਸਾਨੂੰ, ਉਹ ਸਾਡੇ ਦੇਸ਼ ਦੇ ਬਾਰਡਰਾਂ ਦੇ ਉੱਤੇ ਬਹਿੰਦੇ ਨੇ, ਤਾਂ ਉੱਥੋਂ ਸਿੱਧੀ ਗੋਲੀ ਚੱਲਦੀ ਹੈ। ਤਾਂ ਇੱਥੇ ਆਮ ਜਿਹੇ ਜਿਹੜੇ ਪੁਲਿਸ ਵਾਲੇ ਉਹਨਾਂ ਨੂੰ ਕੁੱਟ ਜਾਂਦੇ ਨੇ, ਉਸ ਤੋਂ ਬਾਅਦ ਉਹਨੂੰ ਇਨਸਾਫ ਵੀ ਨਹੀਂ ਮਿਲਦਾ। ਤੇ ਜਿਹੜੀ ਆਰਮੀ ਆ, ਉਹ ਆਰਮੀ ਜਿਹੜੀ ਇਨਸਾਫ ਕਰਦੀ ਆਉਂਦੀ ਹੈ, ਉਹਨਾਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਧਰਨੇ ਲਾਉਣੇ ਪੈ ਜਾਂਦੇ। ਇਹ ਬਹੁਤ ਵੱਡੀ ਸ਼ਰਮ ਦੀ ਗੱਲ ਹੈ, ਆਰਮੀ ਵਾਸਤੇ ਵੀ ਹੈ ਤੇ ਸਾਡੇ ਦੇਸ਼ ਵਾਸਤੇ ਵੀ ਹੈ, ਸਾਡੇ ਪੰਜਾਬ ਵਾਸਤੇ ਵੀ ਹੈ। ਆਰਮੀ ਦੇ ਵਿੱਚੋਂ ਤਾਂ ਨੌਜਵਾਨ ਆਪਣੇ ਹੀ ਯਾਨੀ ਆਫੀਸਰਾਂ ਦੇ ਉੱਤੇ ਬਹੁਤ ਸਾਰੀਆਂ ਲਾਹਨਤਾਂ ਪਾ ਰਹੇ ਨੇ। ਅਲੱਗ-ਅਲੱਗ ਚੈਨਲਾਂ ਦੇ ਉੱਤੇ, ਆਰਮੀ ਦੇ ਜਿੰਨੇ ਵੀ ਚੈਨਲ ਨੇ, ਮੈਂ ਅਕਸਰ ਦੇਖਦਾ ਕਿ ਜਿਵੇਂ ਉਹਨਾਂ ਚੈਨਲਾਂ ਦੇ ਉੱਤੇ ਉਹਨਾਂ ਨੂੰ ਲਾਹਨਤਾਂ ਇਹ ਪਾਈਆਂ ਜਾਂਦੀਆਂ ਕਿ ਕਰਨਲ ਸਾਹਿਬ ਕੁੱਟੇ ਗਏ ਤੇ ਤੁਸੀਂ ਇੱਕ ਐਕਸ਼ਨ ਨਹੀਂ ਲਿਆ ਹਲੇ ਤੱਕ। ਕੀ ਗੱਲ ਹੈ ਬਈ? ਜੇਕਰ ਕਿਸੇ ਪੁਲਿਸ ਵਾਲੇ ਨੂੰ ਕਿਸੇ ਫੌਜੀ ਦੁਆਰਾ ਥੱਪੜ ਮਾਰਿਆ ਹੁੰਦਾ ਤੇ ਅੱਜ ਤੱਕ ਇਹ ਮਾਮਲਾ ਪਤਾ ਨਹੀਂ ਕਿੱਥੇ ਤੱਕ ਪਹੁੰਚ ਜਾਣਾ ਸੀ। ਪਰ ਸਰਕਾਰ ਚਾਹੁੰਦੀ ਹੈ, ਪਤਾ ਨਹੀਂ ਤਾਂ ਸਰਕਾਰ ਦਾ ਹੀ ਹੱਥ ਹੈ, ਕਿਉਂਕਿ ਇੱਕ ਪਾਸੇ ਹੁਣ ਕੇਜਰੀਵਾਲ ਦਾ ਚਮਚਾ ਭਗਵੰਤ ਮਾਨ ਨੂੰ ਸਿੱਧਾ ਫੌਜੀ ਕਹਿ ਰਹੇ ਨੇ ਔਰ ਉਸ ਤੋਂ ਬਾਅਦ ਪੰਜਾਬ ਦੀ ਜਨਤਾ ਵੀ ਇਹਨਾਂ ਨੂੰ ਨਕਾਰ ਚੁੱਕੀ ਹੈ। ਤਾਂ ਜਿੰਨੇ ਪੰਜਾਬ ਵਾਲੇ ਤੁਸੀਂ ਇਹਨਾਂ ਗੱਲਾਂ ਦੇ ਹੱਕ ਦੇ ਵਿੱਚੋਂ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀ ਰਾਏ ਕੀ ਹੈ ਕਰਨਲ ਸਾਹਿਬ ਨੂੰ ਲੈ ਕੇ ਔਰ ਇਹ ਫੌਜੀ ਨੂੰ ਲੈ ਕੇ, ਜਿਹੜੇ ਭਗਵੰਤ ਮਾਨ ਦੇ ਉੱਤੇ ਪੂਰਾ ਯਾਨੀ ਅੱਗ ਦੀ ਤਰ੍ਹਾਂ ਲਾਲ ਹੋ ਚੁੱਕੇ ਨੇ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਕਰਨਲ ਮਾਮਲੇ ਨੂੰ لے کے ਆਰਮੀ ਦਾ ਜਿਹੜਾ ਸਬਰ ਹੈ ਹੁਣ ਜਵਾਬ ਦੇ ਗਿਆ ਹੈ, ਹਰ ਬੰਦ ਜਿਹੜਾ ਟੁੱਟ ਗਿਆ ਹੈਗਾ ਵੈ, ਕਿਉਂਕਿ ਇਸ ਮਾਮਲੇ ਨੂੰ ਹੁਣ ਤੂਲ ਦਿੱਤੀ ਜਾਣ ਡਈ ਹੈਗੀ ਹੈ। ਜਿੱਥੇ ਆਰਮੀ ਦੇ ਵੱਡੇ ਵੱਡੇ ਅਫਸਰਾਂ ਨੇ ਆ ਕੇ ਬਿਆਨ ਦਿੱਤੇ, اپنے اوہناں ਨੇ ਗੁੱਸਾ ਜ਼ਾਹਰ ਕੀਤਾ, ਉੱਥੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਜਾਂ ਸੈਂਟਰਲ ਗੌਰਮੈਂਟ ਦਾ ਮੁੱਖ ਮੰਤਰੀ ਹੈ, ਕਿਸੇ ਦਾ ਵੀ ਬਿਆਨ ਨਹੀਂ ਆਉਂਦਾ, ਬਿਲਕੁਲ ਖਾਮੋਸ਼ੀ ਇਖਤਿਆਰ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਦੀਆਂ ਉਮੀਦਾਂ ਜਿਹੜੀਆਂ ਵਾ ਉਹ ਟੁੱਟਦੀਆਂ ਉਹਨਾਂ ਨੂੰ ਨਜ਼ਰ ਆਉਣ ਡਈਆਂ ਸੀਗੀਆਂ, ਕਿਉਂਕਿ ਉਹ ਉਹਨਾਂ ਨੂੰ ਲੱਗਣ ਡਿਆ ਸੀ ਕਿ ਜਿਸ ਤਰ੍ਹਾਂ ਇਸ ਮਾਮਲੇ ਨੂੰ ਸੀਰੀਅਸ ਨਹੀਂ ਲਿਆ ਜਾ ਰਿਹਾ, ਇਸ ਲਈ ਤੇ ਹਜੇ ਤੱਕ ਕਿਸੇ ਵੀ ਮੁੱਖ ਮੰਤਰੀ ਦਾ ਬਿਆਨ ਸਾਹਮਣੇ ਨਹੀਂ ਆਇਆ। ਤੇ ਤੁਸੀਂ ਆਰਮੀ ਦੇ ਨੌਜਵਾਨ ਦੀ ਜੇਹੜੀ ਇਹ ਧਮਕੀ ਉਹਨੇ ਲਾਈ ਹੈ, ਉਹ ਸੁਣੀ ਹੈ, ਕਿਸ ਕਦਰ ਉਹਦੀ ਆਵਾਜ਼ ਦੇ ਵਿੱਚ ਗੁੱਸਾ ਸੀਗਾ ਔਰ ਗਰਜ ਸੀਗੀ, ਜਦੋਂ ਉਹ ਕਹਿ ਰਿਹਾ ਸੀਗਾ ਕਿ ਅਸੀਂ ਆਪਣੇ ਖੂਨ ਦਾ ਆਖਰੀ ਕਤਰਾ ਤੱਕ ਜਿਹੜਾ ਵਾ ਉਹ ਮੋਰਚੇ ਸੰਭਾਲ ਕੇ ਰੱਖਾਂਗੇ, ਅਗਰ ਸਾਨੂੰ ਇਨਸਾਫ ਨਾ ਮਿਲਿਆ। ਇਹ ਜਿਹੜੀ ਹੈ ਬਹੁਤ ਵੱਡੀ ਧਮਕੀ ਹੈਗੀ ਹੈ, ਜਿਸ ਤੋਂ ਬਾਅਦ ਯਕੀਨਨ ਸੀਐਮ ਭਗਵੰਤ ਮਾਨ ਦੀਆਂ ਨੀਂਦਾਂ ਉੱਡ ਗਈਆਂ ਹੋਣਗੀਆਂ, ਕਿਉਂਕਿ ਜਿਹੜੀ ਆਰਮੀ ਮੁਲਕ ਦੀਆਂ ਸਰਹੱਦਾਂ ਦੇ ਉੱਤੇ ਹਿਫਾਜ਼ਤ ਕਰਨਾ ਜਾਣਦੀ ਹੈ, ਉਹ ਆਪਣੀ ਹਿਫਾਜ਼ਤ ਕਰਨਾ ਵੀ ਬਾਖੂਬੀ ਜਾਣਦੀ ਹੈਗੀ ਹੈ। ਔਰ ਇਹ ਸਬਰ ਹੁਣ ਉਹਨਾਂ ਦਾ ਤੋੜਿਆ ਜਾਣ ਡਿਆ ਹੈਗਾ ਵੈ, ਉਹਨਾਂ ਦੀ ਹਿੰਮਤ ਜਿਹੜੀ ਹੈ ਜਵਾਬ ਦੇਣ ਡਈ ਹੈ, ਕਿਉਂਕਿ ਮਾਮਲਾ ਹਾਈ ਕੋਰਟ ਤੱਕ ਪਹੁੰਚ ਗਿਆ ਹੈ, ਉਸ ਦੇ ਬਾਵਜੂਦ ਵੀ ਕਿਸੇ ਵੀ ਮੁੱਖ ਮੰਤਰੀ ਦਾ ਬਿਆਨ ਸਾਹਮਣੇ ਨਹੀਂ ਆਇਆ। ਬਾਕੀ ਫਿਰ ਤੁਸੀਂ ਕੀ ਰਾਏ ਰੱਖਦੇ ਹੋ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।